ਆਪਣੇ ਚੈਨਲ ਦੇ ਨਾਲ ਜੁੜੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਖੇਤੀ ਦੇ ਨਾਲ ਨਾਲ ਆਪਾਂ ਸਹਾਇਕ ਧੰਦਾ ਵੀ ਸ਼ੁਰੂ ਕੀਤਾ ਹੈਗਾ ਫਾਰਮਿੰਗ ਦਾ, ਜਿਹਦੇ ਵਿੱਚ ਆਪਾਂ ਸ਼ੁਰੂਆਤੀ 10 ਕੁ ਗਾਵਾਂ ਪਾਈਆਂ ਨੇਗੀਆਂ, ਜਿਹੜੀਆਂ ਕਿ ਆਪਾਂ ਫਾਰਮ 'ਚੋਂ ਹੀ ਲਈਆਂ ਨੇ। ਸੋ ਬੇਨਤੀ, ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਵੀ ਆਪਾਂ ਹੌਲੀ ਹੌਲੀ ਜਿੰਨਾ ਕੁ ਆਪਾਂ ਕੰਮ ਕਰਿਆ, ਆਪਾਂ ਉਹਦੇ ਖਰਚੇ ਬਾਰੇ ਤੁਹਾਡੇ ਦੇ ਨਾਲ ਗੱਲਬਾਤ ਸਾਂਝੀ ਜ਼ਰੂਰ ਕਰਾਂਗੇ, ਕਿਉਂਕਿ ਹੋ ਸਕਦਾ ਵੀ ਸਾਥੋਂ ਕੋਈ ਗਲਤੀ ਰਹੀ ਹੋਵੇ ਤਾਂ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ, ਪਰ ਜਿੰਨਾ ਕੁ ਆਪਾਂ ਕਰਿਆ ਹੈਗਾ ਓਨਾ ਤੁਹਾਡੇ ਨਾਲ ਬਿਲਕੁਲ ਸ਼ੇਅਰ ਕਰਾਂਗੇ। ਪਹਿਲਾਂ ਆਪਾਂ ਸ਼ੈੱਡ ਤੋਂ ਗੱਲ ਸਟਾਰਟ ਕਰਦੇ ਹਾਂ ਵੀ ਆਪਾਂ ਸ਼ੈੱਡ ਜਿਹੜਾ ਪਾਇਆ, ਇਹ 80 ਫੁੱਟ ਦਾ ਲੰਮਾ ਹੈ ਤੇ 60 ਫੁੱਟ ਚੌੜਾ ਹੈ। ਜਿਹੜੀ ਇਹਦੀ ਲੰਬਾਈ ਹੈ, 80 ਫੁੱਟ ਤਾਂ ਇਹ ਲੰਮਾ ਹੈਗਾ ਜੀ ਤੇ 60 ਫੁੱਟ ਇਹ ਚੌੜਾ ਹੈਗਾ। ਚੜ੍ਹਦੇ ਤੋਂ ਛਿਪਦੇ ਵੱਲ ਇਹਦਾ ਮੂੰਹ ਹੈਗਾ। ਤੇ ਕਿਸਾਨ ਭਰਾਵੋ, ਜਿਹੜਾ ਇਹਦੇ ਤੇ ਆਪਣਾ ਖਰਚਾ ਆਇਆ ਹੈਗਾ, ਉਹ 6 ਕੁ ਲੱਖ ਰੁਪਏ ਦੇ ਕਰੀਬ ਆਇਆ ਸ਼ੈੱਡ ਤੇ, ਜਿਹਦੇ ਵਿੱਚ 4 ਇੰਚੀ ਪਾਈਪਾਂ ਆਪਾਂ ਚੌਰਸ ਲਾਈਆਂ ਨੇਗੀਆਂ ਸਾਈਡਾਂ ਤੇ, ਜੋ ਖੜ੍ਹੀਆਂ ਕਰੀਆਂ ਨੇ ਪੋਲ, 3 ਇੰਚੀ ਉੱਪਰ ਕੈਂਚੀ ਬਣੀ ਹੋਈ ਹੈਗੀ, 1.5 3 ਦੀ ਜਿਹੜੀ ਚੌਰਸ ਪਾਈਪ ਆਉਂਦੀ ਹੈ, ਉਹ ਆਪਾਂ ਲੰਮੀਆਂ ਜਿਹੜੀਆਂ ਪਾਈਆਂ, ਜਿਨ੍ਹਾਂ ਦੇ ਉੱਪਰ ਕਿ ਚਾਦਰਾਂ ਲਾਈਆਂ ਹੋਈਆਂ, ਉੱਪਰ ਚਾਦਰਾਂ ਧਰੀਆਂ ਹੋਈਆਂ ਨੇਗੀਆਂ। ਸੋ ਆਪਾਂ ਇਹ ਬਿਨਾਂ ਸਬਸਿਡੀ ਤੋਂ ਪਾਇਆ ਹੈਗਾ, ਕੋਈ ਇਹਦੇ 'ਤੇ ਸਬਸਿਡੀ ਨਹੀਂ ਭਰੀ ਹੈਗੀ, ਕੁਛ ਵੀ ਨਹੀਂ ਕਰਿਆ ਹੈਗਾ, ਸਿਰਫ ਆਪਾਂ ਆਪਦੇ ਕੋਲੋਂ ਪਾਇਆ। ਚਲੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਇੰਨੀ ਕੁ ਕਪੈਸਿਟੀ ਸੀ, ਚਲੋ ਆਪਾਂ ਪਾ ਲਿਆ। ਪਰ ਜੇ ਕੋਈ ਵੀਰ ਸਬਸਿਡੀ 'ਤੇ ਪਾਉਂਦਾ ਹੈਗਾ, ਉਹ ਵੀ ਠੀਕ ਹੈ, ਪਰ ਉਹ ਥੋੜ੍ਹਾ ਜਿਹਾ, ਕਿਉਂਕਿ ਖਰਚਾ ਤਾਂ ਉਹਦਾ ਇੱਥੇ ਹੀ ਆ ਜਾਂਦਾ ਹੈਗਾ, ਕਿਉਂਕਿ ਪਹਿਲਾਂ ਉਹ ਵੱਧ ਭਰਾ ਲੈਂਦੇ ਆ, ਫਿਰ ਉਹ ਵਾਪਸ ਕਰ ਦਿੰਦੇ ਨੇ। ਖਰਚਾ ਤੁਹਾਡਾ ਹੋ ਸਕਦਾ ਵੀ ਇੱਦੋਂ ਸ਼ੈੱਡ ਪਾਉਣ 'ਤੇ ਵੱਧ ਹੀ ਆਊ, ਲੱਖ ਰੁਪਈਆ ਘੱਟ ਨਹੀਂ ਆਉਂਦਾ। ਪਰ ਆਪਾਂ ਇਹ ਬਿਨਾਂ ਸਬਸਿਡੀ ਤੋਂ ਪਾਇਆ ਹੈਗਾ। ਸੋ ਇਹਦੇ ਜਿਹੜਾ ਖਰਚਾ ਹੈਗਾ, ਉਹ 6 ਕੁ ਲੱਖ ਰੁਪਏ ਦੇ ਕਰੀਬ ਆਇਆ ਹੈਗਾ ਤੇ ਵਿੱਚ ਹੀ ਇਹਦੀ ਲੇਬਰ ਆ ਗਈ, ਵਿੱਚ ਹੀ ਇਹਦਾ ਸਾਰਾ ਉੱਪਰ ਕੈਂਚੀਆਂ ਧਰੀਆਂ, ਜੋ ਵੀ ਕੁਛ ਹੋਇਆ, ਹੈਡਰ ਵਾਲੇ ਨੇ ਜਿੰਨੇ ਪੈਸੇ ਲਏ, ਸਾਰਾ ਇਹਦੇ ਵਿੱਚ ਆ ਗਿਆ। ਲੋਹਾ ਸਾਰਾ ਆਪਾਂ ਨਵਾਂ ਲਾਇਆ ਹੈਗਾ, ਕੁਛ ਵੀ ਪੁਰਾਣਾ ਨਹੀਂ ਲਾਇਆ। ਸੋ ਸਾਰਾ ਖਰਚਾ ਇਹਦੇ 6 ਕੁ ਲੱਖ ਰੁਪਈਆ ਆਇਆ ਹੈਗਾ। 60 ਤੇ 80 ਦਾ ਆਪਾਂ ਇਹ ਸ਼ੈੱਡ ਪਾਇਆ ਹੈਗਾ। ਤੇ ਇਹਦੀ ਜਿਹੜੀ ਉਚਾਈ ਹੈ, ਤਕਰੀਬਨ 20 ਫੁੱਟ ਦੇ ਕਰੀਬ ਹੈਗੀ ਉੱਚਾ ਇਹ, ਤੇ ਵਿਚਾਲਿਓਂ ਥੋੜ੍ਹਾ 2 ਫੁੱਟ ਹੋਰ ਵੱਧ ਜੂਗਾ। ਸੋ ਇੰਨਾ ਕੁ ਖਰਚਾ ਆਪਣਾ ਇਹਦੇ ਉੱਪਰ ਆਇਆ।